ਦੇਖੋ ਜੀ, ਵੀਰ ਦੀ ਤੂੜੀ ਵੀ ਖਰਾਬ ਹੋ ਗਈ ਜੀ, ਜੋ ਹੜ੍ਹ ਨਾਲ ਸਾਰੀ ਰੁੜ੍ਹ ਗਈ, ਜਿਹੜੀ ਥੋੜ੍ਹੀ ਬਹੁਤੀ ਬਚੀ ਉਹ ਗਲ ਗਈ ਹੈ ਜੀ। ਡੰਗਰਾਂ ਦੇ ਪਾਉਣ ਲਈ ਕੋਈ ਚਾਰਾ ਨਹੀਂ ਹੈ ਜੀ।
ਤੂੜੀ ਬਿਲਕੁਲ ਰੁੜ੍ਹ ਗਈ ਆ ਜੀ, ਠੀਕ ਹੈ ਜੀ। 15-16 ਟਰਾਲੀਆਂ ਤੂੜੀ ਮੇਰੀ ਰੁੜ੍ਹੀ ਆ, ਕੁਝ ਉਹ ਮੇਰੇ ਨਾਲ ਦੇ ਦੀ ਸੀ, ਉਹਦੀ ਰੁੜ੍ਹ ਗਈ, ਠੀਕ ਹੈ ਜੀ। ਨੁਕਸਾਨ ਬਹੁਤ ਜ਼ਿਆਦਾ ਜੀ। ਵੇਖ ਲਓ ਝੋਨਾ, ਤੁਸੀਂ ਵੇਖ ਸਕਦੇ ਹੋ, ਝੋਨੇ ਦੀ ਵੇਖ ਲਓ, ਹੁਣ ਫੋੜ ਜਿਹੀ ਫੁੱਟੀ ਆ ਬਸ। ਇਹ ਵੀ ਹੁਣ ਪੈਲੀ ਵੱਤਰ ਨਹੀਂ ਹੈਗੀ ਆਪਣਾ ਤੇ ਭਰੀ ਆ, ਤੇ ਭਰ ਕੇ ਤੇ ਹੁਣ ਇਹਨੂੰ ਮੰਨ ਲਓ ਵੀ ਵੱਤਰ ਆਏਗੀ, ਕਦੋਂ ਆਏਗੀ, ਫੇਰ ਇਹ ਬੀਜਣੀ ਆ।
ਆਹ ਵੀਰ ਦਾ ਜੀ ਝੋਨਾ ਹੜ੍ਹ ਨਾਲ ਜਿਹੜਾ ਨੁਕਸਾਨਿਆ ਗਿਆ।
ਬਹੁਤ ਨੁਕਸਾਨਿਆ ਗਿਆ ਜੀ।
ਵੇਖੋ ਝੋਨਾ।
ਬਹੁਤ ਜ਼ਿਆਦਾ ਹੋਇਆ ਜੀ।
ਵੇਖੋ ਜੀ, ਕੋਈ ਜਿਹੜਾ ਮਾੜਾ ਮੋਟਾ ਹੈਗਾ, ਕੋਈ ਫਲ ਨਹੀਂ ਪਿਆ, ਉਦਾਂ ਹੀ ਖੜਾ ਜੀ ਇਹ ਝੋਨਾ ਵੀਰ ਦਾ।
ਯਾਨੀ ਕਿ ਫੋਟ ਹੀ ਫੁੱਟੀ ਆ ਜੀ। ਹਾਂਜੀ, ਭਰਿਆ, ਹਾਂਜੀ। ਤੇ ਔਰ ਬਾਕੀ ਕੁਝ ਆਪਣੀ ਪੈਲੀ ਸੀ, ਮੰਨ ਲਓ ਵੀ 2 ਕਿੱਲੇ ਪੈਲੀ ਆਪਣੀ ਸੀ, ਕੁਝ 2, 2.25 ਕਿੱਲੇ ਆਪਣੀ ਸੀ, ਕੁਝ 2-2.5 ਕਿੱਲੇ ਥਾਂ ਮੈਂ ਠੇਕੇ ਤੇ ਲਿਆ ਸੀਗਾ, ਉਹ ਵੀ ਬਿਲਕੁਲ ਬਰਬਾਦ ਹੋ ਚੁੱਕਿਆ। ਤੇ ਮੇਰੀ ਬੇਨਤੀ ਆ ਸਰਕਾਰ ਵੱਲੋਂ, ਚਾਹੇ ਕੋਈ ਦਾਨੀ ਵੀਰ ਸੱਜਣਾਂ ਵੱਲੋਂ ਨੂੰ, ਚਾਹੇ ਕੋਈ ਮਤਲਬ ਵੀ ਪੰਜਾਬੀ ਵੀਰ ਜੋ ਵੀ ਸੇਵਾ ਕਰਦੇ ਨੇ, ਹਾਂਜੀ, ਚਾਹੇ ਕੋਈ NRI ਵੀਰ ਭਰਾ ਨੇ, ਜੇ ਕੋਈ ਗਰੀਬ ਦੀ ਮਦਦ ਕਰਨਾ ਚਾਹੁੰਦਾ ਤੇ ਕਰ ਲੇ, ਕਿਉਂਕਿ ਤੁਹਾਨੂੰ 5-10 ਰੁਪਈਆਂ ਨਾਲ ਕੋਈ ਫਰਕ ਨਹੀਂ ਪੈਂਦਾ ਤੇ ਗਰੀਬ ਦਾ ਭਲਾ ਹੋ ਜਾਏਗਾ। ਤੇ ਇੰਨਾ ਕਹਿੰਦਾ ਹੋਏ ਮੈਂ, ਇਹ ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ ਤੇ ਮੇਰੀ ਮਦਦ ਕੀਤੀ ਜਾਏ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਪਾਤਸ਼ਾਹ ਜੀ ਬਚਨ ਕਰਦੇ ਨੇ ਕਿ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਪਾਵੋ, ਡੁੱਬਦੇ ਪੱਥਰ ਤਾਰੇ। ਕਿਉਂਕਿ ਮਨੁੱਖ ਜਿਹੜਾ ਜ਼ਿੰਦਗੀ ਵਿੱਚ ਮਨੁੱਖ ਨੂੰ ਕਈ ਮੁਸ਼ਕਲਾਂ ਆਉਂਦੀਆਂ ਨੇ ਤੇ ਇਹ ਮੁਸ਼ਕਲਾਂ ਜਿਹੜੀਆਂ ਕਈ ਵਾਰ ਇੰਨੀਆਂ ਇੰਨੀਆਂ ਵੱਡੀਆਂ ਹੁੰਦੀਆਂ ਕਿ ਮੁਸ਼ਕਲ ਜਿਹੜੀ ਆ ਇਕੱਲੇ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਸੋ ਅੱਜ ਅਸੀਂ ਇੱਥੇ ਪਿੰਡ ਹਰਦੋਰਵਾਲ ਦੇ ਬਾਹਰਵਾਰ ਡੇਰਾ ਵਾ, ਸੱਕੀ ਦੇ ਲਾਗੇ ਬਿਲਕੁਲ, ਇੱਥੇ ਆਏ ਆ। ਤੇ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨੀਂ ਹੜ੍ਹ ਜਿਹੜੇ ਆ ਉਹਨਾਂ ਨੇ ਬੜੀ ਤਬਾਹੀ ਮਚਾਈ ਆ ਤੇ ਜਿਹੜੇ ਤੇ ਲਾਗੇ ਲਾਗੇ ਇਲਾਕੇ ਆ ਦਰਿਆਵਾਂ ਦੇ, ਜਿੱਥੇ ਜਾਂ ਬੰਨ੍ਹ ਟੁੱਟੇ ਸੀ, ਉੱਥੇ ਤੇ ਲੋਕਾਂ ਨੇ ਕਾਫੀ ਮਦਦ ਕੀਤੀ ਆ। ਪਰ ਕੁਝ ਐਸੀ ਥਾਂ ਵੀ ਅੱਜ ਅਸੀਂ ਤੁਹਾਨੂੰ ਉਹ ਥਾਂ ਵਿਖਾਉਣ ਵਾਸਤੇ ਆਏ ਆ ਜਿੱਥੇ ਅਜੇ ਤੱਕ ਕੋਈ ਪਹੁੰਚਿਆ ਨਹੀਂਗਾ। ਤੇ ਵੀਰ ਹੋਣੀ ਧੰਨਵਾਦ ਵੀ ਕਰਦੇ ਆ ਕਿ ਚੈਨਲ ਵਾਲੇ ਤੁਸੀਂ ਪਹਿਲੇ ਆਏ ਜੇ, ਸਾਡੇ ਕੋਲ ਕੋਈ ਨਹੀਂ ਆਇਆ, ਕਿਉਂਕਿ ਇਹ ਜਿਹੜਾ ਇਲਾਕਾ ਵਾ ਹੈ ਤੇ ਬਿਲਕੁਲ ਹੜ੍ਹਾਂ ਦੀ ਮਾਰ 'ਚ ਬਿਲਕੁਲ ਕੰਢੇ ਤੇ। ਇੱਥੇ ਵੀ ਵੀਰ ਹੋਣਾਂ ਦਾ ਤੁਹਾਨੂੰ ਵੀਡੀਓ ਵੀ ਵਿਖਾਵਾਂਗੇ ਕਿ ਇਹਨਾਂ ਦਾ ਪਹਿਲਾਂ ਜਿਹੜਾ ਵਾ ਬਹੁਤ ਜ਼ਿਆਦਾ ਕਾਫੀ ਨੁਕਸਾਨ ਫਸਲ ਦਾ ਵੀ ਹੋਇਆ ਵਾ, ਮਾਲ ਡੰਗਰ ਦਾ ਵੀ ਆ, ਸਾਰਾ ਕੁਝ ਜਿਹੜਾ ਹੋਇਆ ਵਾ। ਆਓ ਵੀਰ ਜੀ ਹੋਣਾਂ ਨਾਲ ਗੱਲ ਕਰਾਉਣੇ ਆ। ਸਾਡੇ ਕੋਲ ਮੌਜੂਦ ਨੇ ਵੀਰ ਰਣਜੀਤ ਸਿੰਘ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਰ ਜੀ, ਫਿਰ ਕਾਫੀ ਪਾਣੀ ਇੱਧਰ ਆਇਆ ਸੀ ਆਪਣੇ ਹੜ੍ਹਾਂ ਦਾ?
ਇੱਥੇ ਬਹੁਤ ਜ਼ਿਆਦਾ। ਪਹਿਲਾਂ ਤੇ ਧੰਨਵਾਦੀ ਹਾਂ ਜੀ ਤੁਹਾਡੇ ਚੈਨਲ ਦੇ, ਹਾਂਜੀ, ਮਿੱਟੀ ਪੰਜਾਬ ਦੀ।
تے بہت ਧੰਨਵਾਦੀ ਹਾਂ ਤੁਹਾਡੇ, ਪਹਿਲਾਂ ਤੁਹਾਡਾ ਚੈਨਲ ਹੈ ਵੀ ਜਿਹੜਾ ਇੱਥੇ ਸਾਡੀ ਮਤਲਬ ਖਬਰ ਵਾਸਤੇ ਆਇਆ ਵਾਂ।
ਹਾਂਜੀ, ਹਾਂਜੀ।
ਧੰਨਵਾਦੀ ਹਾਂ ਤੁਹਾਡੇ। ਤੇ ਬਾਕੀ ਵੀਰ ਜੀ, ਪਾਣੀ ਦਾ ਬਹੁਤ ਜ਼ਿਆਦਾ ਇੱਥੇ ਨਾ, ਇੱਥੋਂ ਤੱਕ ਬਾਬਾ ਜੀ ਆਹ ਪਾਣੀ ਆਇਆ ਵਾ, ਠੀਕ ਹੈ ਜੀ। ਆਹ ਪਾਣੀ ਦਾ ਲੈਵਲ ਹੈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਹਾਂਜੀ, ਹਾਂਜੀ।
ਆਹ ਪਾਣੀ ਦਾ ਲੈਵਲ ਆ, ਆਹ ਵੇਖ ਲਓ, ਕੰਧਾਂ ਕੁੰਧਾਂ ਬਿਲਕੁਲ ਮਤਲਬ ਤਰੇੜਾਂ ਆ ਚੁੱਕੀਆਂ ਨੇ।
ਠੀਕ, ਠੀਕ ਜੀ। ਬਾਕੀ ਅੱਗੇ ਕਰੀਏ।
ਬਾਕੀ ਝੋਨਾ ਜਿਹੜਾ, ਝੋਨਾ ਵੀ ਮਤਲਬ 2.25 ਕਿੱਲੇ ਥਾਂ ਮੇਰੇ ਕੋਲ ਆ, ਉਹ ਵੀ ਬਿਲਕੁਲ ਮਤਲਬ 100% ਖਤਮ ਹੋ ਗਿਆ ਜੀ।
ਠੀਕ ਜੀ।
ਹਾਂਜੀ, ਕਿਉਂਕਿ 13-14 ਦਿਨ ਪਾਣੀ ਰਿਹਾ ਵਾ।
ਅੱਛਾ, ਅੱਛਾ।
ਹਾਂਜੀ। ਤੇ ਬਾਕੀ ਕੁਝ ਪੈਲੀ ਠੇਕੇ ਮੈਂ ਰੱਖੀ, 3 ਕੁ ਕਿੱਲੇ ਉੜਾਏ ਦੇ ਵਿੱਚ ਰੱਖੀ ਸੀ ਰਮਦਾਸ ਲਾਗੇ, ਉਹ ਵੀ ਮਤਲਬ ਖਤਮ ਹੋ ਗਈ ਆ। ਠੀਕ ਹੈ ਜੀ। ਤੇ ਬਿਲਕੁਲ ਨਾ ਮਤਲਬ ਪਾਣੀ ਵਾਸਤੇ ਮਤਲਬ ਬੋਰ ਨਹੀਂ ਮੇਰੇ ਕੋਲ ਹੈਗਾ।
ਅੱਛਾ, ਅੱਛਾ।
ਠੀਕ ਹੈ ਜੀ। ਟੈਂਕੀ 'ਚ ਪਾਣੀ ਪਾ ਕੇ ਤੇ ਉਹ ਗੁਜ਼ਾਰਾ ਕਰੀਦਾ ਵਾ।
ਠੀਕ,
ਠੀਕ ਹੈ ਜੀ। ਮਤਲਬ ਨਾ ਬਾਥਰੂਮ ਆ, ਨਾ ਲੈਟਰਿੰਗ ਆ।
ਠੀਕ, ਠੀਕ।
ਠੀਕ ਹੈ ਜੀ। ਤੇ ਮਤਲਬ ਤੂੜੀ ਤੰਦ ਸਾਡਾ ਰੁੜ੍ਹ ਗਿਆ ਸੀ ਬਿਲਕੁਲ।
ਠੀਕ ਹੈ।
ਤੇ ਹੁਣ ਪਰਾਲੀ ਦੀਆਂ ਗੰਢਾਂ ਗੁੰਢਾਂ।
ਕਿੰਨੀ ਕੁ ਤੂੜੀ ਬਣਾਈ ਤੁਸੀਂ ਜਿਹੜੀ?
ਮਤਲਬ ਤੂੜੀ ਹੈਗੀ 14-15 ਟਰਾਲੀਆਂ ਹੈ ਸੀ।
ਅੱਛਾ, ਅੱਛਾ।
ਹਾਂਜੀ।
ਤੇ ਸਾਰੀ ਖਰਾਬ ਹੋ ਗਈ ਹੈ?
ਨਹੀਂ, ਇੱਧਰ ਰੁੜ੍ਹ ਗਈ ਹੈ ਜੀ ਸਾਰੀ।
ਰੁੜ੍ਹ ਗਈ ਸਾਰੀ?
ਹਾਂਜੀ, ਰੁੜ੍ਹ ਗਈ ਹੈ ਜੀ।
ਅੱਛਾ।
ਹਾਂਜੀ। ਤੇ ਹੁਣ ਗੰਢਾਂ ਵਗੈਰਾ ਬਣਾਈਆਂ ਥੋੜ੍ਹੀਆਂ ਬਹੁਤੀਆਂ।
ਅੱਛਾ ਜੀ।
ਤੇ ਕੁਝ ਪਹਿਲੀ ਤੂੜੀ ਤਾੜੀ ਜਿਹੜੀ ਕੋਈ ਸੁਕਾ ਸਕੂ ਕੇ, ਮਤਲਬ ਉਹ ਤੇ ਜ਼ਹਿਰ ਹੀ ਲਾ ਲਓ। ਹਾਂਜੀ।
ਤੇ ਮਾਲ ਡੰਗਰ ਕਿਸ ਤਰ੍ਹਾਂ ਫਿਰ ਹੈ ਆਪਣੇ ਕੋਲ?
ਨਹੀਂ, ਮਾਲ ਡੰਗਰ ਹੈਗਾ ਜੀ, ਮਾਲ ਡੰਗਰ ਹੀ ਇੱਕ ਮੱਝ ਮੇਰੀ ਸੀ, ਮਤਲਬ ਸੱਜਰ ਸੀ ਜੀ।
ਅੱਛਾ ਜੀ।
ਉਹ ਏਦਾਂ ਮਤਲਬ ਬੁਖਾਰ ਹੀ ਨਹੀਂ ਟੁੱਟਾ, ਇੰਨੀ ਇਨਫੈਕਸ਼ਨ ਵਗੈਰਾ ਆਈ ਗਈ ਹੈ।
ਅੱਛਾ, ਅੱਛਾ।
ਇੱਕ ਉਹ ਮੱਝ ਮਰੀ ਆ, ਇੱਕ ਗਾਂ ਸੀ ਸੂਣ ਵਾਲੀ।
ਅੱਛਾ, ਅੱਛਾ।
ਮਤਲਬ ਚਾਰ ਕੁ ਡੰਗਰ ਹੈਗੇ ਆ ਮੇਰੇ ਕੋਲ ਹਜੇ, ਮਤਲਬ ਉਹ ਨਾ ਹੋਣ వర్ਗੇ ਜੀ।
ਤੇ ਤੁਹਾਡੇ ਕੋਲ ਜਿਸ ਤਰ੍ਹਾਂ ਕਿ ਉੱਧਰਲਾ ਏਰੀਆ ਜਿੰਨਾ ਵੀ ਲਾਗੇ ਆ, ਜਿਹੜੇ ਮਤਲਬ ਤੁਹਾਡੇ ਤੋਂ ਅੱਗੇ ਆ, ਉੱਥੇ ਤੇ ਕਾਫੀ ਲੋਕਾਂ ਨੇ ਜਾਂ ਕਣਕ ਵੀ ਆ, ਬੀ ਵੀ ਆ, ਹਰ ਇੱਕ ਚੀਜ਼, ਇੱਥੋਂ ਤੱਕ ਪੈਲੀਆਂ ਵਾਹਵਾ ਦੇ ਨੇ, ਤੁਹਾਡੇ ਕੋਲ ਨਹੀਂ ਕੋਈ ਪਹੁੰਚਿਆ?
ਨਹੀਂ, ਸਾਡੇ ਤੱਕ ਕੋਈ ਨਹੀਂ ਜੀ ਇੱਥੇ ਪਹੁੰਚਿਆ। ਤੇ ਅਸੀਂ ਇੱਕ ਦੋ ਵਾਰੀ ਪਹੁੰਚ ਕੀਤੀ ਆ।
ਅੱਛਾ।
ਰਮਦਾਸ ਬਾਬਾ ਬੁੱਢਾ ਸਾਹਿਬ ਦੇ।
ਹਾਂਜੀ।
ਮਤਲਬ ਉੱਥੇ ਮਤਲਬ ਸੇਵਾਦਾਰ, ਮਤਲਬ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਵੀ ਆਇਆ ਸੀਗਾ।
ਅੱਛਾ, ਅੱਛਾ।
ਠੀਕ ਹੈ ਜੀ। ਤੇ ਮਤਲਬ ਉੱਧਰ ਉੱਧਰ ਹੀ ਸੇਵਾ ਹੋਈ ਹੈ, ਸਾਡੇ ਵੱਲ ਨਹੀਂ ਕੋਈ ਮਤਲਬ ਆਇਆ। ਦੀਵੇ ਥੱਲੇ ਹਨੇਰੇ ਵਾਲੀ ਗੱਲ ਹੈ ਜੀ।
ਤੇ ਜਿਹੜੇ ਸਰਕਾਰ ਨੇ ਜਿਸ ਤਰ੍ਹਾਂ ਕਹਿਣ ਡੇ, ਸਰਕਾਰ ਤੇ ਕਹਿਣ ਡਈ ਵੀ ਦੀਵਾਲੀ ਤੱਕ ਪੈਸੇ ਜਿਹੜੇ ਆ ਪਾ ਦੇਣੇ ਸਾਰਿਆਂ ਦੇ ਖਾਤੇ 'ਚ, ਤੁਹਾਡੇ ਨਾਲ ਨਹੀਂ ਕੋਈ ਸਰਕਾਰ ਦਾ ਜਾਂ ਲਿੰਕ ਹੋਇਆ ਜਾਂ ਕਿ ਨਹੀਂ?
ਨਹੀਂ, ਵੇਖੋ ਜੀ, ਪਟਵਾਰੀ ਕਹਿੰਦਾ ਵਾ ਵੀ ਪਾ ਦਿਆਂਗੇ, ਠੀਕ ਹੈ ਜੀ, ਐਸ ਹਫ਼ਤੇ ਵਿੱਚ।
ਅੱਛਾ।
ਹੁਣ ਵੇਖੋ ਜੀ, ਕੁਝ ਕੋਠਿਆਂ ਬਾਰੇ ਵੀ ਆਏ ਸੀ ਪਤਾ, ਮਤਲਬ ਉਹ ਆਏ ਸੀ, ਫੋਟੋਆਂ ਫਾਟੋਆਂ ਖਿੱਚ ਕੇ ਲੈ ਗਏ।
ਠੀਕ ਹੈ।
ਹਾਂਜੀ, ਤੇ ਮਤਲਬ ਪਿੰਡ ਦੇ ਕੋਈ ਮੋਤਬਰ ਬੰਦੇ ਕਹਿੰਦੇ ਸੀਗੇ ਵੀ ਆਪਣਾ ਪੈਸੇ ਪਵਾ ਦਿਆਂਗੇ ਤੁਹਾਨੂੰ।
ਹਾਂਜੀ, ਹਾਂਜੀ।
ਤੇ ਅਜੇ ਤੱਕ ਪਏ ਤਾਂ ਨਹੀਂ ਜੀ, ਵੇਖੋ ਹੁਣ।
ਤੇ ਤੁਸੀਂ ਕੀ ਕਹਿਣਾ ਕੀ ਚਾਹੁੰਦੇ ਜੇ, ਜਾਂ ਕਿਸ ਤਰ੍ਹਾਂ, ਜਿਸ ਤਰ੍ਹਾਂ ਕਿ ਤੁਹਾਡੇ ਕਮਰੇ ਵੀ ਅਜੇ ਤੱਕ ਜਿਹੜੇ ਆ ਲੈਂਟਰ ਨਹੀਂ ਪਏ, ਕੱਚੇ ਆ, ਮਤਲਬ ਉੱਤੋਂ ਬਾਲੇ ਆ, ਤੇ ਹੋਰ ਵੀ ਤੁਹਾਡਾ ਨੁਕਸਾਨ ਹੋਇਆ, ਤੁਸੀਂ ਕੀ ਕਹਿਣਾ ਚਾਹੁੰਦੇ ਜੇ ਵੈਸੇ?
ਵੇਖੋ ਜੀ, ਆਪਾਂ ਤੇ ਗਰੀਬ ਕਿਸਾਨ ਆ, ਠੀਕ ਹੈ ਜੀ। ਇੱਕ ਗਰੀਬ ਜਿਹੜਾ ਮਤਲਬ 2-2.5 ਕਿੱਲੇ ਵਾਲਾ ਬੰਦਾ ਵਾ।
ਹਾਂਜੀ, ਹਾਂਜੀ।
ਮਤਲਬ ਫਸਲ ਤੇ ਆਸ ਹੁੰਦੀ ਆ ਵੀ ਫਸਲ ਆਏਗੀ ਤੇ ਕੋਈ ਨਾ ਕੋਈ ਕਾਰੋਬਾਰ ਕਰਾਂਗੇ ਕੋਈ, ਤੇ ਜਦੋਂ ਫਸਲ ਨਹੀਂ ਰਹੀ, ਤੇ ਹੁਣ ਕੀ ਕੀਤਾ ਜਾ ਸਕਦਾ ਜੀ؟
ਫਿਰ ਆੜ੍ਹਤੀਏ ਕੋਲ ਪੈਸੇ ਪੂਸੇ ਤੁਸੀਂ ਲਏ ਸੀ ਪਹਿਲਾਂ ਜਾਂ ਕਿਸ ਤਰ੍ਹਾਂ?
ਹਾਂਜੀ, ਆੜ੍ਹਤੀਏ ਕੋਲੋਂ ਪੈਸੇ ਲਏ ਸੀਗੇ। ਜਦੋਂ ਮਤਲਬ ਪਾਣੀ ਪੂਣੀ ਆ ਗਿਆ ਜੀ, ਫਿਰ ਉਦੋਂ ਬਾਅਦ ਤੇ ਤੁਹਾਨੂੰ ਪਤਾ ਹੀ ਹੈ।
ਵਾਪਸ ਨਹੀਂ ਮੁੜੇ ਉਹ?
ਨਹੀਂ, ਨਹੀਂ, ਉਹ ਵਾਪਸ ਕਿੱਥੋਂ, ਫਸਲ ਤੋਂ ਹੀ ਮੁੜਨੇ ਸੀ ਜੀ।
ਠੀਕ ਹੈ।
ਫਸਲ ਤੇ ਹੁਣ ਅਗਾੜੀ ਮਤਲਬ ਆੜ੍ਹਤੀ ਕੋਲ ਲਾਗੇ ਨਹੀਂ ਲੱਗਾ ਜੀ।
ਤੇ ਹੁਣ ਕਿਸ ਤਰ੍ਹਾਂ ਫਿਰ ਫਸਲ ਫੁਸਲ ਜਿਹੜੀ ਕਣਕ ਕੁਣਕ ਬੀਜੀ ਗਈ ਜਾਂ ਕੀ ਆ?
ਨਹੀਂ, ਕਣਕ ਬਿਜਾਈ ਕਰ ਦਿੱਤੀ ਹੈ ਜੀ, ਮਤਲਬ ਕੀਤੀ, ਮਤਲਬ ਸੇਵਾ ਵਾਲਿਆਂ ਨੇ ਨਹੀਂ ਕੀਤੀ।
ਅੱਛਾ ਜੀ।
ਠੀਕ ਹੈ ਜੀ, ਮਤਲਬ ਮੁੱਲ ਆਪ ਹੀ ਕਰਵਾਈ ਹੈ।
ਠੀਕ, ਠੀਕ ਜੀ।
ਹਾਂਜੀ।
ਠੀਕ ਜੀ। ਸੋ ਇਹ ਸੀ ਵੀਰ ਰਣਜੀਤ ਸਿੰਘ ਜੀ, ਜਿਹੜੇ ਕਿ ਪਿੰਡ ਹਰਦੋਰਵਾਲ, ਇੱਧਰ ਬਾਹਰਵਾਰ ਡੇਰਾ ਇਹਨਾਂ ਦਾ, ਤੇ ਇਹਨਾਂ ਦਾ ਨੁਕਸਾਨ ਬੜਾ ਹੋਇਆ। ਤੇ ਆਪਾਂ ਪਹਿਲਾਂ ਵੀ ਵੇਖਦੇ ਹਾਂ ਕਿ ਜਦੋਂ ਜੇ ਰਾਸ਼ਨ ਵਾਲੇ ਵੀ ਆਉਂਦੇ, ਉਹ ਜ਼ਿਆਦਾਤਰ ਉੱਧਰ ਹੀ ਜਾਂਦੇ ਸੀ ਜਿੱਧਰੋਂ ਬੰਨ੍ਹ ਟੁੱਟੇ ਆ ਜਾਂ ਲਾਗੇ। ਤੇ ਇਹ ਜਿਹੜਾ ਏਰੀਆ ਬੇਸ਼ੱਕ ਭਾਵੇਂ ਕੰਢੇ ਤੇ ਆ, ਪਰ ਨੁਕਸਾਨ ਇਹਨਾਂ ਦਾ ਵੀ ਬਹੁਤ ਜ਼ਿਆਦਾ ਹੋਇਆ ਹੜ੍ਹਾਂ ਦੇ ਨਾਲ। ਆਪਾਂ ਤੁਹਾਨੂੰ ਇਹ ਵੀ ਵੀਡੀਓ ਉਹਨਾਂ ਦੀਆਂ ਵਿਖਾਵਾਂਗੇ ਪੁਰਾਣੀਆਂ, ਸਾਡੇ ਕੋਲ ਇਹਨਾਂ ਦੀਆਂ ਵੀਡੀਓ ਹੈਗੀਆਂ ਕਿ ਕਿਸ ਤਰ੍ਹਾਂ ਇਹਨਾਂ ਦੀ ਸਾਰੀ ਤੂੜੀ ਖਰਾਬ ਹੋ ਗਈ ਆ, ਇਹਨਾਂ ਦੀ ਫਸਲ ਜਿਹੜੀ ਝੋਨੇ ਦੀ ਵਿੱਚੇ ਹੀ ਸਾਰੀ ਗਲ ਗਈ ਆ। ਤੇ ਹੋਰ ਵੀ ਉਹ ਦੱਸ ਰਹੇ ਵੀਰ ਜੀ ਕਿ ਪਸ਼ੂ ਦੋ ਜਿਹੜੇ ਆ ਉਹ ਪਾਣੀ ਦੇ ਨਾਲ, ਮਤਲਬ ਇਹਨਾਂ ਦੀ ਬਿਮਾਰੀ ਨਾਲ ਕਿ ਉਹ ਜਿਹੜੇ ਆ ਦੋ ਪਸ਼ੂ ਵੀ ਉਹਨਾਂ ਦੇ ਜਿਹੜੇ ਆ ਬਿਮਾਰ ਹੋ ਕੇ ਤੇ ਉਹ ਵਿਚਾਰੇ ਮਰ ਗਏ ਆ। ਤੇ ਇਹਨਾਂ ਦੀ ਜਿਹੜੀ ਆ ਕਾਫੀ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਅਸੀਂ ਸਰਕਾਰ ਨੂੰ ਵੀ ਕਹਿਣਾ ਚਾਹਵਾਂਗੇ ਕਿ ਜਿੱਥੇ ਹੋਰ ਲੋਕਾਂ ਦੀ ਜਿਹੜੀ ਆ ਮਦਦ ਕੀਤੀ ਜਾ ਰਹੀ ਹੈ, ਇਹਨਾਂ ਦੀ ਵੀਰਾਂ ਦੀ ਵੀ ਛੇਤੀ ਤੋਂ ਛੇਤੀ ਜਿੱਥੇ ਹੜ੍ਹਾਂ ਦਾ ਨੁਕਸਾਨ ਹੋਇਆ ਉਹ ਵੀ ਦਿੱਤਾ ਜਾਵੇ, ਤੇ ਨਾਲ ਦੀ ਨਾਲ ਇਹਨਾਂ ਦੇ ਕਮਰੇ ਜਿਹੜੇ ਆ, ਕਿਉਂਕਿ ਸਰਕਾਰ ਨੇ ਕਾਫੀ ਚਿਰ ਤੋਂ ਇਹ ਕਹਿ ਰਹੀ ਹੈ ਕਿ ਸਰਕਾਰ ਜਿਹੜੇ ਕਮਰੇ ਜਿਹੜੇ ਆ ਕਿਸੇ ਦੇ ਵੀ ਜਿਹੜੇ ਆ ਬਾਲਿਆਂ ਵਾਲੇ ਕਮਰੇ ਨਹੀਂ ਰਹਿਣ ਦੇਣੇ, ਲੈਂਟਰ ਪਾ ਕੇ ਦੇਣੇ ਆ। ਤੇ ਇਹਨਾਂ ਦੀ ਇਹ ਵੀ ਮਦਦ ਜਿਹੜੀ ਆ ਆਪਾਂ ਪਿੰਡ ਦੇ ਸਰਪੰਚ ਨੂੰ ਵੀ ਇਹ ਕਹਾਂਗੇ, ਅਪੀਲ ਕਰਾਂਗੇ ਕਿ ਉਹ ਵੀ ਜ਼ਰੂਰ ਇਹਨਾਂ ਦੀ ਸਾਰ ਲੈਣ ਤੇ ਸਰਕਾਰ ਤੱਕ ਇਹਨਾਂ ਦੀ ਗੱਲ ਪਹੁੰਚਾਉਣ ਤੇ ਇਹਨਾਂ ਦਾ ਬਣਦਾ ਮੁਆਵਜ਼ਾ ਜਿਹੜਾ ਇਹਨਾਂ ਨੂੰ ਦੇਣਗੇ। ਤੇ ਕਿਉਂਕਿ ਇਹ ਵੀਰ ਹੋਣਾਂ ਦਾ ਬੜਾ ਨੁਕਸਾਨ ਹੋਇਆ ਵਾ। ਤੁਸੀਂ ਵੇਖ ਰਹੇ ਜੇ Wattan Di Mitti CHANNEL, ਮੇਰੇ ਨਾਲ ਰਾਜਵੀਰ ਸਿੰਘ ਰੰਧਾਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।